ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਫਿਰਦੇ ਨੇ ਤੇ ਇਹ ਯੂਪੀ ਬਿਹਾਰ ਤੱਕ ਰਾਤ ਦੇ ਪ੍ਰੋਗਰਾਮ ਕਰਨ ਜਾਂਦੇ ਨੇ ਕੁੜੀਆਂ ਨਾਲ ਲੈ ਕੇ। ਸੋ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਇੱਥੇ ਪਹੁੰਚਣ ਤੇ। ਤੇ ਸਾਡੇ ਕੋਲੇ ਸਰਦਾਰ ਬਲਵਿੰਦਰ ਸਿੰਘ ਜੀ ਸਿਉੜਾ, ਉਹਨਾਂ ਦੀ ਟੀਮ ਪਹੁੰਚੀ ਆ। ਪ੍ਰੀਤਮ ਸਿੰਘ ਜੀ ਮਾਨਗੜ੍ਹ ਪ੍ਰਧਾਨ ਲੁਧਿਆਣਾ ਸ਼ਹਿਰੀ ਅਕਾਲੀ ਦਲ ਮਾਨ, ਜਸਕੀਰਤ ਸਿੰਘ ਜੀ ਪ੍ਰਧਾਨ ਪੁਲਿਸ ਜ਼ਿਲ੍ਹਾ ਖੰਨਾ, ਉਹ ਵੀ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਭੈਣ ਗੁਰਜੀਤ ਕੌਰ ਦੁਰਾਹਾ, ਜੋ ਕਿ ਸਮਾਜ ਸੇਵੀ ਨੇ, ਜਿੱਥੇ ਵੀ ਕਿਤੇ ਹੱਕ ਸੱਚ ਦੇ ਸਾਡੇ ਸਮਾਜ ਦੇ ਨਾਲ ਇਹ ਆ ਕੇ ਖੜ੍ਹਦੇ ਨੇ। ਤੇ ਰੌਕੀ ਬਾਈ ਜੀ, ਜੋ ਕਿ ਆਪਣੇ ਵਾਲਮੀਕ ਸਮਾਜ ਦੇ, ਜਦੋਂ ਵੀ ਇੱਥੇ ਕੋਈ ਪ੍ਰੋਗਰਾਮ ਹੁੰਦਾ, ਤਕਰੀਬਨ ਅੱਜ ਦੇ ਨਹੀਂ, ਇਹ ਘੱਟੋ ਘੱਟ 25 ਸਾਲ ਤੋਂ ਪਹਿਲਾਂ ਜਦੋਂ ਪ੍ਰਧਾਨ ਸੀ ਦੋਰਾਹੇ ਦੇ, ਉਦੋਂ ਤੋਂ ਇੱਥੇ ਆਉਂਦੇ ਨੇ। ਅਸੀਂ ਇਹਨਾਂ ਦੇ ਪਹੁੰਚਣ ਦਾ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਤੋਂ ਸਰਦਾਰ ਜਗਦੇਵ ਸਿੰਘ ਜੀ ਬੋਪਾਰਾਏ, ਜਿਹੜੇ ਹਰ ਸਾਲ ਇੱਥੇ ਪਹੁੰਚਦੇ ਆ ਤੇ ਮੈਨੂੰ ਲੱਗਦਾ ਕਿ ਆਪਣੇ ਇਲਾਕੇ ਦੇ ਵਿੱਚੋਂ ਸਾਰਿਆਂ ਨਾਲੋਂ ਵੱਧ ਮਾਇਆ ਇਹ ਇਸ ਪ੍ਰੋਗਰਾਮ ਤੇ ਦੇ ਕੇ ਜਾਂਦੇ ਆ। ਕੋਈ ਕਹਿਣ ਦੀ ਗੱਲ ਨਹੀਂ ਕਿ 5100, 1100, 11,000, ਇਹ ਇੰਨੀ ਮਾਇਆ ਦੇ ਕੇ ਜਾਂਦੇ ਆ ਕਿ ਤਕਰੀਬਨ ਸਾਰੇ ਪ੍ਰੋਗਰਾਮ ਦਾ ਖਰਚਾ ਇਹਨਾਂ ਦੇ ਸਿਰ ਤੇ ਹੋ ਜਾਂਦਾ। ਅਸੀਂ ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਤੇ ਮਦਨੀਪੁਰ ਸਾਹਿਬ ਪਹੁੰਚੇ ਆ, ਉਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਪੱਪੂ ਪ੍ਰਧਾਨ ਜੀ ਦੋਰਾਹਾ, ਸੁਦਰਸ਼ਨ ਕੁਮਾਰ ਪੱਪੂ ਜੀ, ਜੋ ਕਿ ਇਹਨਾਂ ਦੀ ਇੱਥੇ ਜ਼ਮੀਨ ਲੱਗਦੀ ਹੈ, ਇਹਨਾਂ ਨੂੰ ਵੀ ਅਸੀਂ ਇੱਕ ਵਾਰ ਬੇਨਤੀ ਕੀਤੀ ਸੀ ਕਿ ਸਾਨੂੰ ਥੋੜ੍ਹਾ ਜਿਹਾ ਬਾਬੇ ਸ਼ਹੀਦਾਂ ਦੇ ਜਾਣ ਨੂੰ ਰਾਹ ਦੇ ਦਿਓ। ਤੇ ਇਹਨਾਂ ਵੱਲੋਂ ਵੀ ਇਸ ਨਗਰ ਦੇ ਨੌਜਵਾਨਾਂ ਨੂੰ ਕਿਹਾ ਗਿਆ ਸੀ ਕਿ ਜਿੰਨਾ ਕੁ ਤੁਹਾਨੂੰ ਚਾਹੀਦਾ ਓਨਾ ਕੁ ਵਾਹ ਲਿਓ, ਕਿਉਂਕਿ ਇਹਨਾਂ ਦੀ ਇੱਥੇ
ਮੈਂ ਦਰ ਦਰ ਤੇ ਨੱਕ ਰਗੜਾਏ ਨੇ। ਓ ਮਾਂ ਵਰਗਾ ਕਿਤੋਂ ਪਿਆਰ ਨਹੀਂ ਮਿਲਣਾ, ਮਾਂ ਵਰਗਾ ਕਿਤੋਂ ਪਿਆਰ ਨਹੀਂ ਮਿਲਣਾ, ਚਾਹੇ ਘੁੰਮ ਲੋ ਸੈਰ ਕਰਾ ਲੋਕੋ। ਮਾਂ ਹੈ ਬੂਟਾ ਮਮਤਾ ਦਾ, ਇਹਦੇ ਜਿਹੀ ਨਾ ਠੰਡੜੀ ਛਾਂ ਲੋਕੋ। ਮਾਂ ਹੈ ਬੂਟਾ ਮਮਤਾ ਦਾ, ਇਹਦੇ ਜਿਹੀ ਨਾ ਠੰਡੜੀ ਛਾਂ ਲੋਕੋ। ਗੋਦੀ ਚੁੱਕ ਚੁੱਕ ਪੁੱਤਰਾ ਮੈਂ ਤੈਨੂੰ ਕਿੰਨਾ ਲਾਡ ਲਡਾਇਆ ਮੈਂ। ਆਪ ਅੱਗ ਦੇ ਵਿੱਚ ਪੈਂਦੀ ਰਹੀ, ਤੈਨੂੰ ਸੁੱਕੇ ਦੇ ਵਿੱਚ ਪਾਇਆ ਮੈਂ। ਓ ਮਾਂ ਦੀ ਗੋਦੀ ਦਾ ਨਿੱਘ ਐਸਾ, ਮਾਂ ਦੀ ਗੋਦੀ ਦਾ ਨਿੱਘ ਐਸਾ, ਜਿਵੇਂ ਸਵਰਗ ਦੀ ਥਾਂ ਲੋਕੋ। ਮਾਂ ਹੈ ਬੂਟਾ ਮਮਤਾ ਦਾ, ਇਹਦੇ ਜਿਹੀ ਨਾ ਸੰਘਣੀ ਛਾਂ ਲੋਕੋ। ਮਾਂ ਹੈ ਬੂਟਾ ਮਮਤਾ ਦਾ, ਇਹਦੇ ਜਿਹੀ ਨਾ ਸੰਘਣੀ ਛਾਂ ਲੋਕੋ। ਓ ਮਾਂ ਵਰਗਾ ਕਿਤੋਂ ਪਿਆਰ ਨਹੀਂ ਲੱਭਣਾ, ਬਾਪੂ ਵਰਗਾ ਕਿਤੋਂ ਯਾਰ ਨਹੀਂ ਲੱਭਣਾ। ਵਕਤ ਪਏ ਤੋਂ ਸਭ ਹਟ ਜਾਂਦੇ ਪਿੱਛੇ, ਰਿਸ਼ਤੇਦਾਰ ਤੇ ਭੈਣ ਭਰਾ ਲੋਕੋ।
ਮਾਂ ਹੈ ਬੂਟਾ ਮਮਤਾ ਦਾ, ਇਹਦੇ ਜਿਹੀ ਨਾ ਸੰਘਣੀ ਛਾਂ ਲੋਕੋ। ਮਾਂ ਹੈ ਬੂਟਾ ਮਮਤਾ ਦਾ, ਇਹਦੇ ਜਿਹੀ ਨਾ ਠੰਡੜੀ ਛਾਂ ਲੋਕੋ। ਮਾਂ ਬਾਪ ਨੇ ਘਰ ਵਿੱਚ ਤੀਰਥ ਤੇਰੇ, ਫਿਰੇ ਘੁੰਮਦਾ ਬੰਦਿਆ ਚਾਰ ਚੁਫੇਰੇ। ਜੇ ਗੱਲ ਸਮਝ ਵਿੱਚ ਪੈ ਜੇ ਤੇਰੇ, ਚਮਕੌਰ ਗਾਣੇ ਲਿਖਦਾ ਤਾਂ ਲੋਕੋ। ਮਾਂ ਹੈ ਬੂਟਾ ਮਮਤਾ ਦਾ, ਇਹਦੇ ਜਿਹੀ ਨਾ ਠੰਡੜੀ ਛਾਂ ਲੋਕੋ। ਮਾਂ ਹੈ ਬੂਟਾ ਮਮਤਾ ਦਾ, ਇਹਦੇ ਜਿਹੀ ਨਾ ਠੰਡੜੀ ਛਾਂ ਲੋਕੋ। ਵਾਹਿਗੁਰੂ ਜੀ।
ਪਰ ਜੋ ਅਸੀਂ ਕੰਮ ਕਰਦੇ ਆਂ, ਚਿੱਟੇ ਦਿਨ ਕਰਦੇ ਆਂ ਔਰ ਕਾਨੂੰਨ ਦੇ ਮੁਤਾਬਕ ਕਰਦੇ ਆਂ। ਖਾਲਿਸਤਾਨ ਦੀ ਅਸੀਂ ਮੰਗ ਕਰਦੇ ਆਂ, ਪਰ ਜਿਵੇਂ ਇਹ ਸ਼ਰਾਰਤੀ ਅਨਸਰਾਂ ਨੇ ਕੀਤਾ ਨਾ, ਇਹ ਕਿਉਂ ਕੀਤਾ? ਪਿਛਲੇ ਉਦੋਂ ਤੋਂ ਹੀ ਤੁਸੀਂ ਅਖਬਾਰਾਂ ਦੇ ਵਿੱਚ ਪੜ੍ਹਦੇ ਹੋ, ਦਲਿਤ ਵਰਸਿਸ ਸਿੱਖ, ਇਹ ਲੜਾਈ ਬਣਾਈ ਗਈ ਹੈ। ਜਦ ਕਿ ਦਲਿਤ ਵਰਸਿਸ ਸਿੱਖ ਲਿਖਣਾ ਹੀ ਗ੍ਰਾਮੈਟਿਕਲੀ ਡਿਸਕਰੈਕਟ ਹੈ, ਵਿਆਕਰਨ ਦੇ ਤੌਰ ਤੇ ਗਲਤ ਹੈ, ਕਿਉਂਕਿ ਜਿੱਥੇ ਸਿੱਖ ਸ਼ਬਦ ਆ ਗਿਆ, ਉੱਥੇ ਦਲਿਤ ਦੀ ਪਰਿਭਾਸ਼ਾ ਮੁੱਕ ਗਈ। ਉੱਥੇ ਨਾ ਕੋਈ ਦਲਿਤ ਹੈ, ਨਾ ਕੋਈ ਸਵਰਨ ਹੈ। ਜਿਹੜਾ ਸਿੱਖ ਹੈ, ਉਹ ਕਿਸੇ ਜਾਤ ਪਾਤ ਨੂੰ ਨਹੀਂ ਮੰਨਦਾ ਤੇ ਅਸੀਂ ਉਹਦੇ ਫਾਲੋਅਰ ਹਾਂ। ਤੇ ਅੱਜ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਨੂੰ ਡਾਕਟਰ ਭੀਮ ਰਾਓ ਸਾਹਿਬ ਦੇ ਜਿਹੜਾ ਉਹਨਾਂ ਦਾ ਜਨਮ ਦਿਨ 14 ਅਪ੍ਰੈਲ ਨੂੰ ਆ ਰਿਹਾ, ਆਪਾਂ ਹਰ ਸਾਲ ਮਨਾਉਂਦੇ ਹਾਂ, ਦੋਰਾਹੇ ਦੇ ਵਿੱਚ ਵੀ ਮਨਾਇਆ ਜਾਂਦਾ। ਮੈਂ ਜ਼ਿਆਦਾ ਚਿਰ ਦੋਰਾਹੇ ਦੇ ਵਿੱਚ ਹੀ ਰਿਹਾ ਤੇ ਅੱਜ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਮੈਂ ਤੁਹਾਨੂੰ ਮੁਬਾਰਕ ਦਿੰਦਾ ਹੋਇਆ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਦੀਆਂ ਤੋਂ ਮਰਦ ਦੀ ਪੂਜਾ ਹੁੰਦੀ ਆਈ ਕਿਉਂ? ਔਰਤ ਹੈ ਪਾਪ ਜੋਨੀ, ਦਾਸੀ ਕਹਿਲਾਈ ਕਿਉਂ?
ਮੈਂ ਨਾਮ ਰੌਸ਼ਨ ਕਰੂੰਗੀ। ਇਹ ਬੇਟੀਆਂ ਵੀ ਨਾਮ ਰੌਸ਼ਨ ਕਰਦੀਆਂ ਨੇ, ਪਰ ਇਹਨਾਂ ਨੂੰ ਅੱਗੇ ਆਉਣ ਦੇ ਮੌਕੇ ਦਿੱਤੇ ਜਾਣ। ਸੋ ਇਸ ਦੀ ਪੇਸ਼ਕਾਰੀ ਨਾਮ ਰੌਸ਼ਨ ਕਰੂੰਗੀ।
ਹੁਣ ਹੋਇਆ ਹੈ ਦਿਨ ਦਾ ਦੁਪਹਿਰਾ, ਤੀਜਾ ਪਹਿਰ ਹੈ।
ਹੋਇਆ ਦਿਨ ਦਾ ਦੁਪਹਿਰਾ, ਤੀਜਾ ਪਹਿਰ ਹੈ।
ਹੁਣ ਰਹੂ ਨਾ ਹਨੇਰਾ ਕਿਤੇ ਅੜਿਆ, ਭੀਮ ਰਾਓ ਵਿੱਚ ਜੱਗ ਦੇ।
ਅੱਜ ਸੱਚ ਦਾ ਚੰਦਰਮਾ ਚੜ੍ਹਿਆ, ਭੀਮ ਰਾਓ ਵਿੱਚ ਜੱਗ ਦੇ। ਅੱਜ ਸੱਚ ਦਾ ਚੰਦਰਮਾ ਚੜ੍ਹਿਆ, ਭੀਮ ਰਾਓ ਵਿੱਚ ਜੱਗ ਦੇ।
ਓ ਮਾਣ ਵੱਡੇ ਵੱਡੇ ਮਾਣੀਆਂ ਦੇ ਤੋੜ ਦੂੰ।
ਓ ਮਾਣ ਵੱਡੇ ਵੱਡੇ ਮਾਣੀਆਂ ਦੇ ਤੋੜ ਦੂੰ।
ਖੂਨ ਪੀਣਿਆਂ ਦੇ ਖੂਨ ਨੂੰ ਨਿਚੋੜ ਦੂੰ।
ਖੂਨ ਪੀਣਿਆਂ ਦੇ ਖੂਨ ਨੂੰ ਨਿਚੋੜ ਦੂੰ।
ਰਿਸ਼ਵਤ ਖੋਰੀ ਦੇ ਸੰਗਲ ਇੱਥੋਂ ਤੋੜ ਦੂੰ।
ਰਿਸ਼ਵਤ ਖੋਰੀ ਦੇ ਸੰਗਲ ਇੱਥੋਂ ਤੋੜ ਦੂੰ।
ਗੁਰੂ ਗ੍ਰੰਥ ਦਾ ਬਾਗ ਇਹਨੇ ਪੜ੍ਹਿਆ, ਭੀਮ ਰਾਓ ਵਿੱਚ ਜੱਗ ਦੇ। ਅੱਜ ਸੱਚ ਦਾ ਚੰਦਰਮਾ ਚੜ੍ਹਿਆ,
ਓ ਭੀਮ ਰਾਓ ਵਿੱਚ ਜੱਗ ਦੇ। ਅੱਜ ਸੱਚ ਦਾ ਚੰਦਰਮਾ ਚੜ੍ਹਿਆ, ਭੀਮ ਰਾਓ ਵਿੱਚ ਜੱਗ ਦੇ।
ਆਓ ਦੇਸ ਭਗਤੀ ਬਲੀ
ਦੀ ਵੱਲੇ
ਲੋ ਲੋਕੀ ਕਰੀ ਜਾਂਦੇ ਇਹਦੇ ਨਾਲ ਚਾਲ ਨੇ।
ਲੋਕੀ ਕਰੀ ਜਾਂਦੇ ਇਹਦੇ ਨਾਲ ਚਾਲ ਨੇ।
ਤਾਈਂ ਕਵਿਤਾ ਲਿਖੀ ਆ ਸੰਗੋਵਾਲ ਨੇ।
ਕਵਿਤਾ ਲਿਖੀ ਆ ਸੰਗੋਵਾਲ ਨੇ।
ਬਹੁਜਨ ਸਮਾਜ ਦੀ ਸਭਾ ਦੇ ਵਿੱਚ ਪੜ੍ਹਿਆ
ਭੀਮ ਰਾਓ ਵਿੱਚ ਜੱਗ ਦੇ, ਅੱਜ ਸੱਚ ਦਾ ਚੰਦਰਮਾ ਚੜ੍ਹਿਆ
ਭੀਮ ਰਾਓ ਵਿੱਚ ਜੱਗ ਦੇ।
ਸਰਦਾਰ ਲਖਵੀਰ ਸਿੰਘ ਜੀ ਲੱਖਾ, ਸਾਬਕਾ ਐਮਐਲਏ, ਸਾਡੇ ਕੋਲ ਪਹੁੰਚ ਚੁੱਕੇ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਹਰ ਸਾਲ ਸਾਡੇ ਵਿੱਚ ਪਹੁੰਚਦੇ ਆ। ਨਾਲ ਰਣਜੀਤ ਸਿੰਘ ਜੀ ਸੋਨੂ ਤੇ ਸਾਡਾ ਸਮਾਜ ਸੇਵੀ ਵੀਰ ਸੋਨੂ ਪੈਲ, ਡਾਕਟਰ ਰਣਜੀਤ ਸਿੰਘ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਸਰਦਾਰ ਲਖਵੀਰ ਸਿੰਘ ਜੀ ਲੱਖਾ, ਸਰਦਾਰ ਲਖਵੀਰ ਸਿੰਘ ਲੱਖਾ ਜੀ ਨੂੰ ਬੇਨਤੀ ਕਰਦੇ ਹਾਂ ਕਿ 2 ਮਿੰਟ ਲਈ, 2 ਮਿੰਟ ਲਈ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਹਾੜੇ ਤੇ ਜੋ ਇਹ ਹਰ ਸਾਲ
ਬਹੁਤ ਹੀ ਸਤਿਕਾਰਯੋਗ ਅੱਜ ਦੇ ਬਾਬਾ ਸਾਹਿਬ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਨਗਰ ਮਕਸੂਦੜਾ ਰੱਖੇ ਗਏ ਸਮਾਗਮ, ਸਾਰੇ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਅਸੀਂ ਪੂਰੇ ਵਿਸ਼ਵ ਅੰਦਰ ਦੇਖ ਰਹੇ ਹਾਂ ਕਿ ਜਿਹੜਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸੰਵਿਧਾਨ ਆ, ਉਹ ਸਮਾਨਤਾ, ਸੁਤੰਤਰਤਾ, ਬਰਾਬਰਤਾ ਦਾ ਅਧਿਕਾਰ ਦਿੱਤਾ ਜਿਹੜਾ, ਉਹ ਸਾਨੂੰ ਸੰਵਿਧਾਨ ਦੀ ਬਦੌਲਤ ਮਿਲਿਆ। ਅੱਜ ਦੇਸ਼ ਅੰਦਰ ਆਰਐਸਐਸ ਆ ਜਿਹੜੀ ਸਦੀਆਂ ਪੁਰਾਣੀ ਮਨੂ ਸਿਮਰਤੀ ਲਿਖੀ ਗਈ ਸੀ, ਉਹਦੇ ਤੇ ਮੁਨਹੱਸਰ ਕਰ ਰਹੀ ਹੈ। ਜਿਹੜੀ ਮਨੂ ਸਿਮਰਤੀ ਜਾਤਾਂ ਬਰਾਦਰੀਆਂ 'ਚ ਵੰਡਦੀ ਆ, ਸਾਡੀ ਧੀ ਭੈਣ ਔਰਤ ਬਾਰੇ ਬਹੁਤ ਕੁਝ ਲਿਖਿਆ ਉਹਦੇ 'ਚ, ਉਹਦਾ ਵਿਰੋਧ ਜੇ ਕੀਤਾ ਤਾਂ ਡਾਕਟਰ ਅੰਬੇਡਕਰ ਸਾਹਿਬ ਨੇ ਕੀਤਾ। 27 ਮਾਰਚ 1931 ਨੂੰ ਡਾਕਟਰ ਅੰਬੇਡਕਰ ਸਾਹਿਬ ਨੇ ਸਾਨੂੰ ਪਾਣੀ ਪੀਣ ਦਾ ਹੱਕ ਲੈ ਕੇ ਦਿੱਤਾ ਸੀ। ਅੱਜ ਕੁਝ ਅਜਿਹੀਆਂ ਤਾਕਤਾਂ ਨੇ ਜਿਹੜੀਆਂ ਨਹੀਂ ਚਾਹੁੰਦੀਆਂ ਵੀ ਪੰਜਾਬ 'ਚ ਅਮਨ ਸ਼ਾਂਤੀ ਆ ਜਿਹੜੀ, ਰਹੇ, ਉਹਨੂੰ ਯਤਨ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਤੇ ਸਿਰਫ ਏਜੰਸੀਆਂ ਦੀ ਸ਼ਹਿ ਤੇ ਬੋਲ ਰਿਹਾ, ਕਿਉਂਕਿ ਇਹਨਾਂ ਏਜੰਸੀਆਂ ਨੇ ਪੰਜਾਬ ਦਾ ਜਿਹੜਾ ਮਾਹੌਲ ਦੇਖਿਆ, ਉਹ ਪਿਛਲੇ ਸਮਿਆਂ 'ਚ ਬਹੁਤ 10-15 ਸਾਲ ਤਰਾਸਦੀ ਰਹੀ ਸਾਡੇ ਪੰਜਾਬ 'ਚ। ਸਾਡੇ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਇੱਕ ਦਲਿਤਾਂ ਨੂੰ ਸਿੱਖਾਂ ਨਾਲ ਲੜਾਉਣਾ ਚਾਹੁੰਦੇ ਨੇ, ਪਰ ਪੰਜਾਬ ਦੇ ਜਿਹੜੇ ਸੂਝਵਾਨ ਲੋਕ ਨੇ, ਸਾਂਝ ਆ ਗੁਰੂਆਂ ਪੀਰਾਂ ਪੈਗੰਬਰਾਂ ਦੀ, ਉਹਦੇ ਤੇ ਪਹਿਰਾ ਦੇ ਰਹੇ ਨੇ। ਇਹ ਅੱਤਵਾਦ ਵੱਖਵਾਦ ਕਿਸੇ ਦਾ ਨਹੀਂ ਹੁੰਦਾ, ਨਾ ਇਹਦਾ ਧਰਮ ਹੁੰਦਾ, ਨਾ ਇਹਦੀ ਜਾਤ ਹੁੰਦੀ ਆ। ਸਿਰਫ ਤੇ ਸਿਰਫ ਇਹ ਭੋਲੇ ਭਾਲੇ ਨੌਜਵਾਨਾਂ ਨੂੰ ਗੁੰਮਰਾਹ ਕਰਦੇ ਨੇ ਤੇ ਆਪਣਾ ਜਿਹੜੀ ਆ ਨਫ਼ਰਤ ਤੋੜਨ ਦਾ ਕੰਮ ਜਾਂ ਆਪਣੇ ਗਲਤ ਮਨਸੂਬੇ ਹੁੰਦੇ ਨੇ, ਉਹਨਾਂ ਨੌਜਵਾਨਾਂ ਦੇ ਜ਼ਰੀਏ ਪੂਰਾ ਕਰਾਉਣ ਦਾ ਯਤਨ ਕਰਦੇ ਨੇ। ਅੱਜ ਉਹਨਾਂ ਨੇ ਪੰਜਾਬ 'ਤੇ ਵਾਅਦਾ ਕੀਤਾ ਵੀ ਅਸੀਂ 14 ਅਪ੍ਰੈਲ ਨੂੰ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਦੇ ਸਟੈਚੂ ਹਟਾਏ ਜਾਣ। ਮੈਂ ਉਸ ਦਿਨ ਵੀ ਲਾਈਵ ਹੋਇਆ, ਜਿੱਦਣ ਹੋਇਆ ਉਸ ਵੀ ਕਹਿ ਜੇ ਦੋ ਨੌਜਵਾਨ ਆਉਂਦਾ ਜੇ ਨਾ ਤਾਂ ਦੇਖੇ ਤਾਂ ਭਾਰਤ 'ਚ ਦੇਖੇ, ਪੰਜਾਬ ਦੇ ਲੋਕ ਗਰੀਬ ਬੱਚਿਆਂ ਦਲਦਲ 'ਚ ਸੱਟਣਾ। ਸਾਨੂੰ ਆਪਸੀ ਸੂਝ-ਬੂਝ ਸਦਕਾ ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਆ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ, ਚਾਹੇ ਇੱਕ ਡੰਗ ਦੀ ਰੋਟੀ ਆਪ ਘੱਟ ਖਾਓ, ਆਪਣੇ ਬੱਚੇ ਨੂੰ ਪੜ੍ਹਾਓ। ਜਿਹੜੇ ਘਰ 'ਚ ਕਿਤਾਬ ਆ ਜਾਂਦੀ ਆ, ਜਿਹੜੇ ਘਰ 'ਚ ਸਿੱਖਿਆ ਆ ਜਾਂਦੀ ਆ, ਉਹ ਪਰਿਵਾਰ ਨੂੰ ਤਰੱਕੀ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਕੁਝ ਸਮੇਂ ਦੀਆਂ ਸਰਕਾਰਾਂ ਆਰਐਸ ਸਾਡੇ ਦੇਸ਼ ਨੂੰ ਘੁਣੇ ਵਾ, ਜਿਹੜੀਆਂ ਇਹ ਵੀ ਟੀਮਾਂ ਜਿਨ੍ਹਾਂ ਦੀਆਂ ਤੁਰੀਆਂ ਫਿਰਦੀਆਂ ਨੇ, ਉਹਨਾਂ ਨੇ ਅੱਜ ਰਾਹੁਲ ਸੜਕਾਂ ਤੇ ਆ, ਅੱਜ ਸੰਵਿਧਾਨ ਲਈ ਉਹ ਸੜਕਾਂ ਤੇ ਆ। ਅੱਜ ਇੱਕੋ ਇੱਕ ਪਾਰਟੀ ਦਾ ਮੁਖੀ ਆ ਜਿਹੜਾ ਲੜਾਈ ਲੜ ਰਿਹਾ, ਮੱਲਿਕਾਰਜੁਨ ਖੜਗੇ, ਉਹ ਲੜ ਰਹੇ ਨੇ, ਸੰਵਿਧਾਨ ਬਚਾਉਣ ਦੀ ਗੱਲ ਕਰ ਰਹੇ ਨੇ, ਕਿਉਂਕਿ ਸੰਵਿਧਾਨ ਹੀ ਸਾਨੂੰ ਡੈਮੋਕ੍ਰੇਸੀ 'ਚ ਸਾਨੂੰ ਲੋਕਤੰਤਰ ਦਾ ਅਧਿਕਾਰ ਦਿੰਦਾ। ਕਿਉਂਕਿ ਜਿਹੜੇ ਵੱਡੇ ਵੱਡੇ ਧਰਨੇ ਮੁਜ਼ਾਹਰੇ ਹੁੰਦੇ ਨੇ, ਜੇ ਸਾਡੇ ਕੋਲ ਮੌਲਿਕ ਅਧਿਕਾਰ ਨੇ, ਸਾਡੇ ਫੰਡਾਮੈਂਟਲ ਰਾਈਟ ਨੇ, ਤਾਂ ਅਸੀਂ ਧਰਨੇ ਮੁਜ਼ਾਹਰੇ ਕਰ ਸਕਦੇ ਹਾਂ। ਜੇ ਸਾਡੇ ਹੱਕ ਖੋਹ ਲਏ ਤਾਂ ਗੁਲਾਮ ਬਣਨ ਤੋਂ ਸਾਨੂੰ ਕੋਈ ਨਹੀਂ ਰੋਕ ਸਕਦਾ। ਇਸ ਕਰਕੇ ਇਹ ਕੁੱਤੇ ਭੌਂਕਦੇ ਰਹਿੰਦੇ ਨੇ, ਆਪਣਾ ਕੰਮ ਕਰਨਾ ਚਾਹੀਦਾ। ਸਾਡੇ ਲਈ ਸਾਡਾ ਰੱਬ ਵੀ ਆ, ਸਾਡਾ ਮਸੀਹਾ, ਸਾਡਾ ਗੌਰਵ ਆ, ਸਾਡਾ ਇਤਿਹਾਸ ਆ, ਜਿਹਨੇ ਸਾਨੂੰ ਬਰਾਬਰਤਾ ਦਾ ਹੱਕ ਲੈ ਕੇ ਦਿੱਤਾ। ਇਸ ਕਰਕੇ ਡਾਕਟਰ ਅੰਬੇਡਕਰ ਨੇ ਜੋ ਸੰਵਿਧਾਨਕ ਹੱਕ ਲੈ ਕੇ ਦਿੱਤੇ, ਸਾਡੇ ਲਈ ਉਹ ਰੱਬ ਦਾ ਹੁਕਮ ਆ। ਉਹਦੇ ਸਟੈਚੂਆਂ ਦੀ ਰੱਖਿਆ ਕਰਨਾ ਸਾਡਾ ਫਰਜ਼ ਆ। ਮੈਂ ਵੀ 14 ਅਪ੍ਰੈਲ ਵਾਲੇ ਦਿਨ ਮਾਛੀਵਾੜਾ ਸਾਹਿਬ, ਖੰਨੇ ਜ਼ਿਲ੍ਹੇ 'ਚ ਇੱਕ ਇੱਕ ਸਟੈਚੂ ਲੱਗਿਆ ਹੈ ਮਾਛੀਵਾੜਾ ਸਾਹਿਬ, ਉੱਥੇ ਪ੍ਰੋਗਰਾਮ ਲਿਖਿਆ ਸੀ, ਉੱਥੇ ਬਹਿਣਾ। ਜੇ ਕਿਸੇ ਦੇ ਨੇ ਵੀ ਕਿਉਂਕਿ ਗੁੰਮਰਾਹ ਕਰਨ 'ਚ ਬਹੁਤ ਮਾਹਰ ਨੇ ਇਹ ਲੋਕ। ਜੇ ਇਹਦੇ ਕੋਈ ਪੈਰੋਕਾਰ ਜਾਂ ਕੋਈ ਕਿਸੇ ਕਿਸਮ ਦਾ ਕੋਈ ਕੁਝ ਕਰਨਾ ਚਾਹੁੰਦਾ ਤਾਂ ਮਾਛੀਵਾੜਾ ਸਾਹਿਬ ਅਸੀਂ ਬੈਠਾਂਗੇ, ਉੱਥੇ ਆ ਜਾਣ ਤੇ ਹਮੇਸ਼ਾ ਡਾਕਟਰ ਅੰਬੇਡਕਰ ਦੀ ਸਿੱਖਿਆ ਤੇ ਪਹਿਰਾ ਦੇਵਾਂਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੀ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਸਭ ਤੋਂ ਪਹਿਲਾਂ ਤਾਂ ਅਸੀਂ TRC channel Ghudani Kalan Sardar Jagtar Singh ji ਦਾ ਧੰਨਵਾਦ ਕਰਦੇ ਹਾਂ ਕਿ ਅੱਜ ਸਾਡੇ ਉਸ ਮਹਾਨ ਰਹਿਬਰ, ਸਾਡੇ ਕੌਮ ਦੇ ਮਸੀਹਾ, ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਜਯੰਤੀ 14 ਅਪ੍ਰੈਲ ਨੂੰ ਦੁਨੀਆ ਦੇ ਕੋਨੇ-ਕੋਨੇ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੜੀ ਸ਼ਰਧਾ ਸਤਿਕਾਰ ਦੇ ਨਾਲ ਮਨਾਈ ਜਾ ਰਹੀ ਹੈ। ਸੋ ਸਾਡੇ ਨਗਰ ਦੇ ਨੌਜਵਾਨਾਂ ਤੇ ਬਹੁਤ ਕਿਰਪਾ ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੈ ਕਿ ਉਹ ਹਰ ਸਾਲ ਆਪਣੇ ਉਸ ਮਹਾਨ ਰਹਿਬਰ ਨੂੰ ਸਜਦਾ ਕਰਨ ਵਾਸਤੇ ਇੱਕ ਬਹੁਤ ਵਧੀਆ ਪ੍ਰੋਗਰਾਮ ਉਲੀਕਦੇ ਨੇ ਅਤੇ ਸਾਰੇ ਨੌਜਵਾਨ ਇਕੱਤਰ ਹੋ ਕਰਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਜਿਹੜੇ ਉਹਨਾਂ ਦਿੱਤਾ ਹੋਇਆ ਸੰਦੇਸ਼ ਆ, ਜਿੱਥੇ ਉਹਨਾਂ ਨੇ ਦੱਬੇ ਕੁਚਲੇ ਸਮਾਜ ਲਈ ਬਹੁਤ ਵੱਡਾ ਸੰਘਰਸ਼ ਕੀਤਾ, ਸਾਰੇ ਫਿਰਕਿਆਂ ਨੂੰ, ਹਰ ਜਾਤ ਨੂੰ, ਹਰ ਮਜ਼ਹਬ ਨੂੰ, ਹਰ ਧਰਮ ਨੂੰ ਉਹਨਾਂ ਦਾ ਬਣਦਾ ਹੱਕ ਦਿਵਾਇਆ ਅਤੇ ਸਾਰੀਆਂ ਸਾਡੀਆਂ ਮਹਿਲਾਵਾਂ ਨੂੰ, ਭੈਣਾਂ ਨੂੰ, ਜਿੰਨੇ ਵੀ ਸਮਾਜ ਦੇ ਵਿੱਚ ਸਾਰੀਆਂ ਉਹਨਾਂ ਨੇ ਜਿਹੜੀਆਂ ਮਨੂਵਾਦੀ ਤਾਕਤਾਂ ਸੀ, ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਬਹੁਤ ਵੱਡਾ ਸੰਘਰਸ਼ ਕੀਤਾ। ਸੋ ਉਹਨਾਂ ਨੂੰ ਸਜਦਾ ਕਰਨ ਵਾਸਤੇ ਸਾਡੇ ਨਗਰ ਦੇ ਨੌਜਵਾਨਾਂ ਵੱਲੋਂ, ਖਾਸ ਕਰਕੇ ਸਾਡਾ ਛੋਟਾ ਵੀਰ ਜਸਵਿੰਦਰ ਸਿੰਘ ਰਾਜੀ, ਇਹਨਾਂ ਦੀ ਸਮੁੱਚੀ ਟੀਮ ਹਰ ਸਾਲ ਇਹ ਪ੍ਰੋਗਰਾਮ ਉਲੀਕਦੀ ਹੈ ਅਤੇ ਜਿਹੜਾ ਸਾਡੇ ਇਹ ਰੰਗਮੰਚ ਖੰਨਾ ਦੀ ਟੀਮ ਹੈ, ਸਾਡੇ ਜਿਹੜੇ ਵੀਰ ਨੇ, ਕੁਝ ਘੁਡਾਣੀ ਕਲਾਂ ਤੋਂ ਨੇ, ਹੋਰ ਜਿੰਨਾ ਵੀ ਇਹਨਾਂ ਦੇ ਟੀਮ ਦੇ ਮੈਂਬਰ ਨੇ, ਇਹ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀਆਂ ਦੇ ਉਹਨਾਂ ਦੇ ਜਨਮ ਦਿਨ ਨੂੰ ਲੈ ਕੇ ਜਿਹੜੀਆਂ ਵੀ ਇਹ ਨਾਟਕ ਸੰਗਤਾਂ ਦੇ ਰੂਬਰੂ ਕਰਦੇ ਨੇ ਤੇ ਕੋਰੀਓਗ੍ਰਾਫੀ ਦਿਖਾਉਂਦੇ ਨੇ, ਉਹਨਾਂ ਨਾਲ ਸਾਡੇ ਜਿਹੜੇ ਨੌਜਵਾਨ ਨੇ ਉਹ ਨਸ਼ੇ ਤੋਂ ਮੁਕਤ ਹੋਣ, ਉਹ ਬਾਬਾ ਸਾਹਿਬ ਦੀ ਜਿਹੜਾ ਦਿੱਤਾ ਹੋਇਆ ਸੰਦੇਸ਼ ਆ ਉਹ ਤੋਂ ਪ੍ਰੇਰਨਾ ਸਰੋਤ ਬਣ ਕੇ ਸਮਾਜ ਦੀ ਸੇਵਾ ਕਰਨ ਅਤੇ ਚੰਗਾ ਸਮਾਜ ਸਿਰਜਣ ਵਾਸਤੇ ਆਪਣਾ ਯੋਗਦਾਨ ਪਾਉਣ।
ਜੈ ਭੀਮ, ਜੈ ਭਾਰਤ। ਪਹਿਲੀ ਗੱਲ ਤਾਂ ਇਹੋ ਜਿਹੇ ਲੋਕ ਭੌਂਕਦੇ ਰਹਿੰਦੇ ਨੇ ਜਿਹੜੇ ਸਿਰਫਿਰੇ ਹੁੰਦੇ ਨੇ, ਇਹਨਾਂ ਦਾ ਕੋਈ ਦੀਨ ਮਜ਼ਹਬ ਈਮਾਨ ਨਹੀਂ ਹੁੰਦਾ। ਪੰਜਾਬ ਦੇ ਵਿੱਚ ਨਾ ਉਹਨੇ
ਬਾਬਾ ਸਾਹਿਬ ਅੰਬੇਡਕਰ ਇੱਕ ਗੱਲ ਕਹਿੰਦੇ ਸੀ ਕਿ ਆਪਣੀਆਂ ਝੁੱਗੀਆਂ ਦੀ ਦੀਵਾਰਾਂ ਤੇ ਲਿਖ ਦਿਓ, ਅਸੀਂ ਇਸ ਦੇਸ਼ ਦੇ ਹੁਕਮਰਾਨ ਹਾਂ। ਇਹ ਮੈਸੇਜ ਆ ਜਿਹੜਾ, ਇਹ ਅਸੀਂ ਕੱਲੇ ਕੱਲੇ ਬੱਚੇ ਬੱਚੇ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੇ ਗੁਲਾਮ ਲੋਕ ਹੁੰਦੇ ਨੇ, ਉਹਨਾਂ ਤੇ ਤਸ਼ੱਦਦ ਹੁੰਦੇ ਨੇ, ਉਹਨਾਂ ਦੇ ਸਮਾਜ ਦੇ ਨਾਲ ਹੀ ਛੇੜਛਾੜ ਕੀਤੀ ਜਾਂਦੀ ਹੈ। ਜਿਨ੍ਹਾਂ ਦਾ ਰਾਜ ਹੁੰਦਾ, ਉਹਨਾਂ ਨਾਲ ਕੋਈ ਛੇੜਛਾੜ ਨਹੀਂ ਕਰਦਾ, ਕਿਉਂਕਿ ਪਤਾ ਹੁੰਦਾ ਕਿ ਸਿੱਧਾ ਘੰਡੀ ਨੂੰ ਹੱਥ ਪਊਗਾ। ਇਸ ਕਰਕੇ ਅਸੀਂ ਬਾਬਾ ਸਾਹਿਬ ਅੰਬੇਡਕਰ ਜੀ ਦੀ ਜਿਹੜੀ ਸੋਚ ਆ, ਉਹਨੂੰ ਪਿੰਡ-ਪਿੰਡ, ਸ਼ਹਿਰ-ਸ਼ਹਿਰ ਲਿਜਾਉਣ ਲਈ ਆਪਣੇ ਸਿਰਾਂ ਤੇ ਕੱਫਣ ਬੰਨ੍ਹ ਕੇ ਇੱਕ ਤਰ੍ਹਾਂ ਚੱਲੇ ਹੋਏ ਆ। ਸਾਨੂੰ ਕਿਸੇ ਕੋਈ ਪੰਨੂ ਵਰਗੇ ਦਾ ਕੋਈ ਡਰ ਨਹੀਂ ਆ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਕਿ ਆਪਣੇ ਡਰ ਨੂੰ ਕੱਢ ਕੇ, ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਕੇ ਤੁਸੀਂ ਆਪਣਾ ਰਾਜ ਕਾਇਮ ਕਰੋ। ਇਹੀ ਰਾਜ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਕਹਿੰਦੇ ਕਹਿੰਦੇ ਇੱਥੋਂ ਚਲੇ ਗਏ। ਸਾਡੇ ਲੋਕ ਜਿੰਨਾ ਤੱਕ ਇਕੱਠੇ ਨਹੀਂ ਹੁੰਦੇ 85% ਲੋਕ, ਓਨਾ ਤੱਕ ਇਹ ਘਟਨਾਵਾਂ ਹੁੰਦੀਆਂ ਰਹਿਣੀਆਂ ਨੇ ਤੇ ਇਹਨਾਂ ਨੂੰ ਰੋਕਣ ਲਈ ਅਸੀਂ ਬਹੁਤ ਮਜ਼ਬੂਤ ਲੋਕ ਤਿਆਰ ਕਰ ਲਏ ਨੇ ਤੇ ਅੱਗੇ ਵੀ ਕਰਦੇ ਰਵਾਂਗੇ, ਤਾਂ ਕਿ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਨੇ, ਉਹ ਸਾਡੇ ਸਮਾਜ ਦੇ ਵਿੱਚ ਵੰਡੀਆਂ ਜਿਹੜੀਆਂ ਪਾਉਣ ਦੀ ਸਾਜ਼ਿਸ਼ਾਂ ਰਚਦੇ ਨੇ, ਉਹ ਨਾ ਰਚੀਆਂ ਜਾਣ। ਅਸੀਂ ਉਹਦਾ ਖੁੱਲ੍ਹ ਕੇ ਵਿਰੋਧ ਕਰਦੇ ਹਾਂ ਤੇ ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਸੋਚ ਨੂੰ ਘਰ ਘਰ ਤੱਕ ਪਹੁੰਚਾਵਾਂਗੇ।
ਜੈ ਭੀਮ, ਜੈ ਭੀਮ, ਡਾਕਟਰ ਬਾਬਾ ਸਾਹਿਬ ਤੇਰੀ ਸੋਚ ਤੇ
ਜੈ ਭਾਰਤ। ਜੈ ਭਾਰਤ। ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭੀਮ, ਬੋਲੇ ਸੋ ਨਿਰਭੈ।
ਜੈ ਭਾਰਤ। ਜੈ ਭਾਰਤ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ।
ਭਗਵਾਨ ਮਹਾਰਾਜ
ਕੀ ਜੈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ। ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਰਵਿਦਾਸ ਮਹਾਰਾਜ ਕੀ ਜੈ। ਜੋ।